ਮਨਪ੍ਰੀਤ ਅਯਾਲੀ ਨੂੰ ਲੈ ਕੇ ਚਰਚੇ ਤੇਜ਼ ਹੋ ਰਹੇ ਨੇ। ਸ਼੍ਰੋਮਣੀ akalidal ਦੇ ਚੁਣਿੰਦਾ ਕੁਝ ਬਚੇ ਦੋ ਵਿਧਾਇਕਾਂ ਦੇ ਵਿੱਚੋਂ ਇੱਕ ਵਿਧਾਇਕ ਮਨਪ੍ਰੀਤ ਅਯਾਲੀ, ਜਿਹੜੇ ਦਾਖਾ ਕਨਸਟੀਟੂਐਂਸੀ ਨੂੰ ਬਿਲੋਂਗ ਕਰਦੇ ਨੇ। ਹੁਣ ਚਰਚੇ ਨੇ ਕਿ ਮਨਪ੍ਰੀਤ ਅਯਾਲੀ ਵੀ ਉਡਾਰੀ ਮਾਰ ਸਕਦੇ ਨੇ। ਹਾਲ ਹੀ ਦੇ ਵਿੱਚ ਡਾਕਟਰ ਸੁੱਖੀ ਬੰਗਾ ਤੋਂ ਵਿਧਾਇਕ ਜਾ ਚੁੱਕੇ ਨੇ, aamaadmiparty join ਕਰ ਚੁੱਕੇ ਨੇ। ਪਰ ਦੂਜੇ ਪਾਸੇ ਹੁਣ ਬਚੇ ਦੋ ਵਿਧਾਇਕ ਤੇ ਉਹਨਾਂ ਵਿੱਚੋਂ ਵੀ ਮਨਪ੍ਰੀਤ ਅਯਾਲੀ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ, ਔਰ ਖਾਸ ਕਰਕੇ ਲੰਘੇ ਦਿਨ ਤੋਂ ਬਾਅਦ, ਕਿਉਂਕਿ ਲੰਘੇ ਦਿਨ cmbhagwantmann ਦੇ ਨਾਲ ਮਨਪ੍ਰੀਤ ਅਯਾਲੀ ਦਾ ਇੱਕ ਇੰਟਰੈਕਸ਼ਨ ਹੋਇਆ, ਜਿਸ ਦੇ ਵਿੱਚ cmbhagwantmann ਨੇ ਹੀ ਮਨਪ੍ਰੀਤ ਅਯਾਲੀ ਨੂੰ ਬੁਲਾਇਆ। ਆਮ ਤੌਰ ਤੇ akalidal ਦੇ ਲੀਡਰਾਂ ਨੂੰ ਲੈ ਕੇ, akalidal ਦੇ ਵਿਧਾਇਕਾਂ ਨੂੰ ਲੈ ਕੇ cmbhagwantmann ਜ਼ਰਾ ਤੈਸ਼ ਦੇ ਵਿੱਚ ਹੁੰਦੇ ਨੇ। ਆਮ ਤੌਰ ਦੇ ਉੱਤੇ akalidal ਦੇ ਵਿਧਾਇਕਾਂ ਨੂੰ, akalidal ਦੇ ਲੀਡਰਾਂ ਨੂੰ ਤਾੜਦੇ ਜਾਂ ਫਿਰ ਉਹਨਾਂ ਦਾ ਮਜ਼ਾਕ ਉਡਾਉਂਦੇ ਨਜ਼ਰ ਆਉਂਦੇ ਨੇ। ਪਰ ਮਨਪ੍ਰੀਤ ਅਯਾਲੀ ਨੂੰ ਲੈ ਕੇ cmbhagwantmann ਦਾ ਲਹਿਜਾ ਬੜਾ ਸੌਫਟ ਸੀ, ਬੜਾ ਸਤਿਕਾਰਪੂਰਵਕ ਸੀ। ਹਾਲਾਂਕਿ ਡਾਕਟਰ ਸੁੱਖੀ ਬਾਰੇ ਵੀ cmbhagwantmann ਕਹਿ ਗਏ ਨੇ ਕਿ ਉਹਨਾਂ ਨੂੰ ਇੱਕ ਹੋਰ ਚਮਕਦਾ ਸਿਤਾਰਾ ਮਿਲ ਗਿਆ। ਡਾਕਟਰ ਸੁੱਖੀ ਬਾਰੇ ਵੀ cmbhagwantmann ਨੇ ਕਿਹਾ ਸੀ ਕਿ ਜਿਹੜੇ ਕੰਮ ਕਰਨ ਵਾਲੇ ਲੀਡਰ ਨੇ, ਆਪਾਂ ਉਹਨਾਂ ਨੂੰ ਜ਼ਰੂਰ ਲੋਕਾਂ ਦੇ ਵਿੱਚ ਲਿਆਵਾਂਗੇ। ਹਰਦੀਪ ਸਿੰਘ ਡਿੰਪੀ ਢਿੱਲੋਂ ਬਾਰੇ ਵੀ ਇਹੀ ਗੱਲ ਹੋਈ ਸੀ। ਔਰ ਹੁਣ ਜਦੋਂ ਮਨਪ੍ਰੀਤ ਅਯਾਲੀ ਦੀ ਚਰਚਾ ਚੱਲਦੀ ਪਈ ਹੈ, ਉਸ ਵੇਲੇ cmbhagwantmann ਮਨਪ੍ਰੀਤ ਅਯਾਲੀ ਨਾਲ ਗੱਲ ਕਰਦੇ ਨਜ਼ਰ ਆਏ ਔਰ ਉਹਨਾਂ ਦੀ ਤਾਰੀਫ ਕਰਦੇ ਨਜ਼ਰ ਆਏ ਕਿ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਉਹ ਬੜਾ ਪ੍ਰਫੁੱਲਤ ਹੈ, ਬੜਾ ਚੰਗੀ ਤਰ੍ਹਾਂ ਚੱਲਦਾ ਪਿਆ, ਉਹਦੇ ਵਿੱਚ ਕੋਈ ਤਿੰਨ ਪੰਜ ਨਹੀਂ ਹੈ, ਜੋ ਘਪਲੇਬਾਜ਼ੀ ਦੀਆਂ ਗੱਲਾਂ ਹੁੰਦੀਆਂ ਉਹ ਨਹੀਂ ਹੋ ਰਹੀਆਂ, ਬੜਾ ਸਾਫ਼ ਸੁਥਰੇ ਤਰੀਕੇ ਨਾਲ ਸਭ ਕੁਝ ਚੱਲਦਾ ਪਿਆ। NOC ਬਾਰੇ ਚਰਚਾ ਹੋ ਰਹੀ ਸੀ ਜਿਹੜਾ ਲੰਘੇ ਕੱਲ ਬਿੱਲ ਲਿਆਂਦਾ ਗਿਆ। ਪਰ ਸਵਾਲ ਇਹ ਹੈ ਕਿ ਇੰਨਾ ਨਰਮ ਲਹਿਜਾ ਮਨਪ੍ਰੀਤ ਅਯਾਲੀ ਵੱਲ, ਕਿ cmbhagwantmann ਹੁਣ ਮਨਪ੍ਰੀਤ ਅਯਾਲੀ ਦੇ ਉੱਤੇ ਅੱਖ ਰੱਖੀ ਬੈਠੇ ਨੇ? ਹਾਲਾਂਕਿ akalidal ਦੇ ਸੀਨੀਅਰ ਲੀਡਰ ਅਤੇ ਵਿਧਾਇਕ ਪਹਿਲਾਂ ਹੀ aamaadmiparty 'ਚ ਜਾ ਚੁੱਕੇ ਨੇ। ਡਿੰਪੀ ਢਿੱਲੋਂ ਔਰ ਡਾਕਟਰ ਸੁੱਖੀ aamaadmiparty 'ਚ ਜਾ ਚੁੱਕੇ ਨੇ। ਪਿੱਛੇ ਬਚਦੇ ਨੇ ਮਨਪ੍ਰੀਤ ਅਯਾਲੀ ਅਤੇ ਮਿਸਿਸ ਗਨੀਵ ਕੌਰ ਮਜੀਠੀਆ। ਇਹ ਦੋ ਵਿਧਾਇਕ ਬਚੇ ਹੋਏ ਨੇ ਔਰ ਇਹਨਾਂ ਦੇ ਵਿੱਚੋਂ ਵੀ ਹੁਣ ਮਨਪ੍ਰੀਤ ਅਯਾਲੀ ਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਹੁਣ ਮਨਪ੍ਰੀਤ ਅਯਾਲੀ ਦੇ ਕਾਰਜਕਾਲ ਉੱਤੇ ਵੀ ਗੱਲ ਕਰਦੇ ਹਾਂ, ਲੰਘੇ ਕੁਝ ਸਮੇਂ ਦੇ ਵਿੱਚ ਪਾਰਟੀ ਦੇ ਨਾਲ ਸੰਬੰਧਾਂ ਬਾਰੇ ਵੀ ਗੱਲ ਕਰਦੇ ਹਾਂ। ਮਨਪ੍ਰੀਤ ਅਯਾਲੀ ਇੱਕ ਸਟਰੋਂਗ ਕੰਟੈਸਟੈਂਟ ਮੰਨੇ ਜਾਂਦੇ ਆ। ਮਨਪ੍ਰੀਤ ਅਯਾਲੀ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਨੇ akalidal ਦੇ, ਜਿਨ੍ਹਾਂ ਨੇ aamaadmiparty ਦੀ ਲਹਿਰ ਦੌਰਾਨ ਚੋਣ ਜਿੱਤੀ ਹੈ ਔਰ ਵਿਧਾਇਕ ਬਣੇ ਨੇ ਆਪਣੇ ਹਲਕੇ ਦੇ। ਪਰ ਮਨਪ੍ਰੀਤ ਅਯਾਲੀ ਲੰਘੇ ਕੁਝ ਸਮੇਂ ਤੋਂ ਪਾਰਟੀ ਗਤੀਵਿਧੀਆਂ ਦੇ ਵਿੱਚ ਗੈਰ ਮੌਜੂਦ ਰਹੇ ਨੇ, ਗੈਰ ਹਾਜ਼ਰ ਰਹੇ ਨੇ। ਹੁਣ ਮਨਪ੍ਰੀਤ ਅਯਾਲੀ ਦੀ ਇਹ ਗੈਰ ਹਾਜ਼ਰੀ ਜਾਂ ਫਿਰ ਮਨਪ੍ਰੀਤ ਅਯਾਲੀ ਦਾ ਇਹ ਰੁੱਖਾ ਰੁੱਖਾ ਸੁਭਾਅ ਹੋ ਸਕਦਾ ਹੈ ਕਿ ਇੱਧਰ ਵੱਲ ਨੂੰ ਗਤੀਵਿਧੀਆਂ ਤੇਜ਼ ਕਰ ਦੇਵੇ। ਯਾਨੀ ਕਿ ਜਿਹੜੀਆਂ ਕਿਆਸਰਾਈਆਂ ਅਜੇ ਚੱਲ ਰਹੀਆਂ ਨੇ, ਹੋ ਸਕਦਾ ਕਿ ਉਹ ਸੱਚ ਹੋ ਜਾਣ, ਪਰ ਇਹ ਸਾਰਾ ਕੁਝ ਅਜੇ ਗੱਲਾਂ ਵਿੱਚ ਹੀ ਹੈ। ਮਨਪ੍ਰੀਤ ਅਯਾਲੀ ਭਾਵੇਂ ਪਾਰਟੀ ਨਾਲ ਨਾਰਾਜ਼ ਨੇ, ਪਰ ਅਜੇ ਤੱਕ ਵੀ ਉਹ ਪਾਰਟੀ ਨਾਲ ਬਣੇ ਹੋਏ ਨੇ। ਇੱਥੋਂ ਆ ਕੇ ਇਹ ਸਾਫ਼ ਸਪਸ਼ਟ ਹੁੰਦਾ ਕਿ ਉਹ ਆਪਣੀ ਪਾਰਟੀ ਨੂੰ ਲੈ ਕੇ ਸੁਹਿਰਦ ਨੇ। ਉਹ ਲੀਡਰਾਂ ਨੂੰ ਲੈ ਕੇ ਇਤਫਾਕ ਰੱਖ ਸਕਦੇ ਨੇ, ਲੀਡਰਾਂ ਨੂੰ ਲੈ ਕੇ ਵੱਖ-ਵੱਖ ਖਿਆਲ ਰੱਖ ਸਕਦੇ ਨੇ, ਪਰ ਉਹ ਪਾਰਟੀ ਨੂੰ ਲੈ ਕੇ ਸੁਹਿਰਦ ਨੇ। ਪਰ ਇੱਕ ਲੀਡਰ, ਇੱਕ ਇਨਸਾਨ, ਇੱਕ ਇੰਡੀਵਿਜੂਅਲ ਕਿੰਨੀ ਦੇਰ ਤੱਕ ਵੀ ਇਹ ਸਾਰਾ ਕੁਝ ਝੱਲ ਸਕਦਾ? ਜਿਵੇਂ ਕਿ ਹਰਦੀਪ ਡਿੰਪੀ ਢਿੱਲੋਂ ਚਲੇ ਗਏ, ਜਿਵੇਂ ਕਿ ਡਾਕਟਰ ਸੁੱਖੀ ਚਲੇ ਗਏ, ਕੀ ਮਨਪ੍ਰੀਤ ਅਯਾਲੀ ਵੀ ਪਾਰਟੀ ਛੱਡ ਕੇ ਜਾਣਗੇ? ਸਵਾਲ ਤਾਂ ਵੱਡਾ ਇਹ ਹੈ ਕਿ aamaadmiparty ਦਾ ਪੱਲਾ ਫੜ ਸਕਦੇ ਨੇ ਦਾਖਾ ਦੇ ਵਿਧਾਇਕ? ਸਵਾਲ ਇਹ ਹੈ। ਜੋ ਵੀ ਹੋਵੇਗਾ ਆਉਂਦੇ ਸਮੇਂ ਦੱਸਦੇ ਹਾਂ। ਬਣੇ ਰਹੋ oneindiapunjabi ਤੇ।
ਇਲੀਗਲ ਕਲੋਨੀਆਂ ਕਟਾਉਂਦਾ ਕੌਣ ਹੈ ਜਨਾਬ? ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ, ਹੋਰ ਕੌਣ ਹੈ ਜੀ? ਕਲੋਨਾਈਜ਼ਰ ਕੌਣ ਹੈ? ਆਮ ਬਣ ਜਾਊਗਾ ਬੰਦਾ ਕੋਈ ਕਲੋਨਾਈਜ਼ਰ? ਬੰਦੇ ਕੋਲ 94% ਕੋਲ ਤਾਂ 4 ਕਿੱਲੇ ਜ਼ਮੀਨ ਹੈ ਸਰ। ਕੌਣ ਕੱਟੂਗਾ ਕਲੋਨੀਆਂ? ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਚੱਟਦੇ ਆ, ਬਸ ਮੈਂ ਇੰਨਾ ਹੀ ਕਹੂੰਗਾ। ਸੋ ਇਸ ਕਰਕੇ ਇਹ ਨਾ ਕਰੋ ਕਿ ਹਾਂ, ਮੈਂ ਪੋਜ਼ਿਟਿਵ ਵੀ ਨੇ, ਬੜੀਆਂ ਸਾਫ਼ ਸੁਥਰੀਆਂ ਕਲੋਨੀਆਂ ਕੱਟੀਆਂ ਨੇ। ਮੈਂ ਉਹਨਾਂ 'ਚ ਮੈਂ ਨਾਮ ਲੈਣਾ ਚਾਹੁੰਦਾ, ਬੈਠੇ ਨੇ ਅਯਾਲੀ ਸਾਹਿਬ। ਅਯਾਲੀ ਸਾਹਿਬ, ਤੁਹਾਡਾ ਜਿਹੜਾ ਸਾਊਥ ਸਿਟੀ ਹੈ, 1 ਰੁਪਈਏ ਦਾ ਵੀ ਘਪਲਾ ਨਹੀਂ ਹੈਗਾ ਉਹ 'ਚ। ਮੈਂ ਸਾਰਾ ਚੈੱਕ ਕਰਾ ਲਿਆ ਕਿ ਕੋਈ ਕਿਸੇ ਇੱਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ, ਕੋਈ ਕਮੀ ਨਹੀਂ। ਮੈਂ ਹਾਊਸ 'ਚ ਬੋਲਣਾ ਚਾਹੁੰਦਾ, ਤੁਸੀਂ ਪੱਕੇ ਦਾ ਕੰਮ ਕਰਦੇ ਹੋ, ਸਾਰਾ ਪੱਕੇ 'ਚ ਚੱਲਦਾ। ਹੁਣ ਜੇ ਇੱਧਰਲੇ ਪਾਸੇ ਦੇਖੀਏ ਤਾਂ ਫਿਰ ਹੈ ਨਹੀਂ ਨਾ ਠੀਕ, ਕੀ ਕਰੀਏ? ਸੋ ਇਸ ਕਰਕੇ ਕਹਿਣਾ ਕਿ ਫਰਕ ਹੈ, ਬਹੁਤ ਫਰਕ ਹੈ ਜ਼ਮਾਨੇ में और निभाने में फर्क है गालिब। ਚਲੋ ਸ਼ੁਕਰ ਹੈ ਤੇਰਾ ਤਰਕ ਹੈ ਗਾਲਿਬ। ਤਾਂ ਚੱਲਦਾ ਸਰ, ਕੋਈ ਗੱਲ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਜਿਹੜਾ ਬਿੱਲ ਹੈ ਨਾ, ਇਹਦਾ ਨਾਮ ਹੈ ਐਨਓਸੀ। ਹਾਂ, ਬਿੱਲ ਦਾ ਨਾਮ ਹੈ Punjab Apartment and Property Regulation ਸੋਧ ਬਿੱਲ 2024। ਸਰ, ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਓਗੇ, ਜਦੋਂ ਇਹ ਪਾਸ ਹੋ ਗਿਆ ਨਾ, ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ।